Ludhiana ਬੱਸ ਸਟੈਂਡ ਵਿਖੇ PRTC Workshop ਵਿੱਚ ਕੰਮ ਕਰ ਰਹੇ ਮੁਲਾਜ਼ਮ ਸਾਥੀਆਂ ਦੇ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਗੇਟ ਰੈਲੀ ਕੀਤੀ ਗਈ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੁਲਾਜ਼ਮ ਸਾਥੀਆਂ ਨੇ ਦੱਸਿਆ ਕਿ ਦਿਨੋਂ ਦਿਨ PRTC ਦੀ ਮੈਨੇਜਮੈਂਟ ਵੱਲੋਂ ਮੁਲਾਜ਼ਮਾਂ ਸਾਥੀਆਂ ਨਾਲ ਸ਼ਰੇਆਮ ਧੱਕਾ ਕੀਤਾ ਜਾ ਰਿਹਾ ਹੈ, ਜਿਸ ਦੇ ਵਜੋਂ ਇਹ ਰੋਸ ਰੈਲੀ ਕੀਤੀ ਗਈ ਹੈ।
ਅੱਜ PRTC Ludhiana depot ਦੇ ਗੇਟ ਤੇ ਗੇਟ ਰੈਲੀ ਕੀਤੀ ਜਾ ਰਹੀ ਹੈ। ਇਸ ਦਾ ਨੋਟਿਸ ਅਸੀਂ ਹਫ਼ਤਾ 10 ਦਿਨ ਪਹਿਲਾਂ ਮੈਨੇਜਮੈਂਟ ਨੂੰ ਦੇ ਚੁੱਕੇ ਹਾਂ। ਇਹ ਗੇਟ ਰੈਲੀ ਸਾਡੇ ਜਿਹੜੇ ਵਰਕਰ ਨੇ Ludhiana ਡਿਪੂ ਦੇ ਵਿੱਚ ਕੰਮ ਕਰਦੇ ਨੇ, 90 ਤੋਂ 98 ਤੋਂ 99% ਸਾਡੇ ਕੱਚੇ ਮੁਲਾਜ਼ਮ ਕੰਮ ਕਰਦੇ ਨੇ, ਪਰ ਉਹਨਾਂ ਨੂੰ, ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਉਹਨਾਂ ਦੀਆਂ ਡਿਊਟੀਆਂ 'ਚ ਉਹਨਾਂ ਨੂੰ ਤੰਗ ਪਰੇਸ਼ਾਨ ਕਰਕੇ ਉਹਨਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ। ਜਿੰਨੇ ਵੀ ਇੱਥੇ ਮੁਲਾਜ਼ਮ ਨੇ, 90 ਤੋਂ 95% ਸਾਡੇ ਮੁਲਾਜ਼ਮ ਸਾਰੇ ਦੂਰ ਦੇ ਨੇ। ਉਹਨਾਂ ਨੇ ਦੋ ਦੋ ਨਾਈਟਾਂ ਪਾ ਕੇ, ਤਿੰਨ ਤਿੰਨ ਨਾਈਟਾਂ ਪਾ ਕੇ ਉਹਨਾਂ ਨੂੰ ਘਰੇ ਜਾਣ ਦਾ ਪ੍ਰਬੰਧ ਨਹੀਂ ਕੀਤਾ। ਜਾਣੀ ਕਿ ਜੇਕਰ ਉਹ ਘਰੇ ਚਲਿਆ ਜਾਂਦਾ ਤਾਂ ਉਹਨਾਂ ਦੀ ਡਿਊਟੀ ਸਵੇਰੇ ਸਵਖਤੇ ਲਾ ਦਿੱਤੀ ਜਾਂਦੀ, ਜਿੱਥੇ ਉਹ ਪਹੁੰਚ ਨਹੀਂ ਸਕਦਾ। ਸਵੇਰੇ ਨਾ ਪਹੁੰਚ ਸਕੇ, ਉਸ ਦੀ ਐਬਸੈਂਟ ਲਾਈ ਜਾਂਦੀ ਹੈ, ਉਹਦੀ ਤਨਖਾਹ 'ਚੋਂ ਪੈਸੇ ਕਟਾਏ ਜਾਂਦੇ ਨੇ। ਉਸ ਤੋਂ ਬਿਨਾਂ ਜਿੰਨੀਆਂ ਵੀ ਸਾਡੀਆਂ ਰੋਟੇਸ਼ਨਾਂ ਨੇ, ਉਹਨਾਂ 'ਚ ਓਵਰ ਟਾਈਮ ਦੀ ਹੈ ਜਿਹੜੀ ਬਹੁਤ ਵੱਡੀ ਘਾਟ ਆ, ਵੀ ਓਵਰ ਟਾਈਮ ਸਾਡੇ ਵਰਕਰਾਂ ਨੂੰ ਪੂਰਾ ਨਹੀਂ ਦਿੱਤਾ ਜਾਂਦਾ, ਕਿਉਂਕਿ ਓਵਰ ਟਾਈਮ ਵਰਕਰ ਉਦੋਂ ਲਾਉਂਦਾ ਜਦੋਂ ਉਹਦੇ ਕੋਲ ਵਿਕਲਪ ਨਾ ਹੋਣ ਘਰ ਚਲਾਉਣ ਦੇ ਲਈ। ਫਿਰ ਬੰਦਾ ਆਪਦਾ ਸਰੀਰ ਨੂੰ ਦੁੱਖ ਦੇ ਕੇ, ਸਰੀਰ ਨੂੰ ਦੁੱਖ ਦੇਣ ਤੋਂ ਬਾਅਦ ਫਿਰ ਓਵਰ ਟਾਈਮ ਲਾਉਂਦਾ ਵੀ ਹਾਂ, ਮੈਂ 8 ਘੰਟੇ ਮੇਰੀ ਡਿਊਟੀ ਪੂਰੀ ਹੋ ਗਈ, ਮੈਂ 2 ਤੋਂ 3 ਘੰਟੇ ਓਵਰ ਟਾਈਮ ਲਾ ਲਾਂ ਤਾਂ ਜੋ ਮੇਰੇ ਕੋਲ ਪੈਸੇ ਹਨ, ਮੈਂ ਪਰਿਵਾਰ ਚਲਾ ਸਕਾਂ। ਪਰ ਉਸ ਦੇ ਵਿੱਚ ਵੀ ਇੱਕ ਬਹੁਤ ਵੱਡੀ ਕਟੌਤੀ ਕੀਤੀ ਜਾਂਦੀ ਹੈ। ਜੇ ਮੁਲਾਜ਼ਮ ਅੱਜ ਓਵਰ ਟਾਈਮ ਲਾ ਗਿਆ, ਕੱਲ੍ਹ ਨੂੰ ਮੁਲਾਜ਼ਮ ਦੀ ਡਿਊਟੀ 8 ਘੰਟੇ ਤੋਂ 6 ਘੰਟੇ ਰਹਿ ਜੇ ਤਾਂ ਉਸਦਾ 2 ਘੰਟੇ ਪਿੱਛੇ ਤੋਂ ਓਵਰ ਟਾਈਮ ਕੱਟ ਲਿਆ ਜਾਂਦਾ ਇਸ ਡਿਪੂ ਦੇ ਵਿੱਚ।
Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।